ਸਾਰਾ ਕੁਝ ਲੈ ਚੱਲੂਗੀ ਫਿਰ ਵੀ।
ਅਸੀਂ ਅਸੀਂ ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ।
ਸਰਪ੍ਰਾਈਜ਼ ਸਰਪ੍ਰਾਈਜ਼ ਕਹਿੰਦਾ, ਸਰਪ੍ਰਾਈਜ਼ ਹੁੰਦਾ ਇਹ ਵੀ ਹੈਗਾ ਵਾ।
ਸਰਪ੍ਰਾਈਜ਼। ਆਹ ਤਾਂ ਸਹੀ ਆ, ਪੱਠੇ ਕਾਹਤੋਂ ਪਾਏ ਆ ਤੁਸੀਂ?
ਆ ਦੇਖੋ ਜੀ, ਫਸਲ ਕਿੰਨੀ ਸੋਹਣੀ ਤੇ ਚਮਕਦੀ ਆ, ਕਿੰਨੀ ਲੱਗਦਾ ਅੱਧੀ ਅੱਧੀ ਫਸਲਾਂ ਨੂੰ ਵੱਢ ਲੱਗ, ਅੱਧੀਆਂ ਫਸਲਾਂ ਤਾਂ ਵੱਢੀਆਂ ਵੱਢੀਆਂ ਨਾ। ਆ ਵੇਖੋ, ਤੁਸੀਂ ਟਰਾਲੀਆਂ ਜਾਣ ਵਾਲਿਆ ਵੇਖੋ, ਫਸਲਾਂ ਨਹੀਂ ਆ, ਫੁੱਲ ਫਲ ਖੇਤਾਂ ਤੇ ਲੱਗੀ ਰਹਿੰਦੇ ਆ। ਆ ਆਪਣੇ ਕੋ ਬਾਊ ਬਾਊ
ਹੂੰ ਕੁੱਤੇ ਪੈ ਗਏ ਸੀ,
ਕੁੱਤੇ ਕੁੱਤੇ ਕਰਦੇ ਬਾਊ ਬਾਊ ਬਾਊ।
ਡੌਗੀ ਪੈ ਗਏ ਸੀ, ਡੌਗੀ ਪਿੱਛੇ ਪੈ ਗਏ ਸੀ।
ਡੌਗੀ, ਡੌਗਸ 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 ਕਹਿੰਦੇ ਨੇ, ਡੌਗ। ਵਿੱਚ ਵਿੱਚ। ਹਾਂਜੀ, ਅਸੀਂ ਜਾ ਰਹੇ ਹਾਂ ਘਰ ਨੂੰ। ਅਸੀਂ ਲੈਣ ਲੱਗੇ ਮੂੰਗਫਲੀ, ਘਰ ਵਾਸਤੇ ਲੈ ਕੇ ਜਾਵਾਂਗੇ ਮੂੰਗਫਲੀ। ਪਾਈਏ ਚਾਲੀਆਂ ਦੀ।
ਮੈਂ ਲਾਉਣੀ ਆ।
ਆਹ ਹੀ ਗੁੱਤੂ ਮੁੱਤੀ ਦੀ ਕਰੀ ਜਾਣਾ ਘਰ ਦੇ। ਰੋਜੀ ਹੈਗੀ ਆ ਬੈਗ ਜੇ
ਬੈਗ ਲੈ ਕੇ ਆਂਦੀ ਸੀ ਘਰ ਚੱਲ ਕੇ ਦਿਖਾਉਣੇ ਆ ਤੁਹਾਨੂੰ।
ਟ੍ਰਿਪ ਵਾਸਤੇ, ਕਿਉਂਕਿ ਟ੍ਰਿਪ ਵਾਸਤੇ ਬੈਗ ਟ੍ਰਿਪ ਹੈਗੀ ਸਾਡੀ ਬੁੱਧਵਾਰ ਦੀ। ਜੇ ਸੋਮਵਾਰ ਨੂੰ ਜਮ੍ਹਾਂ ਕਰਵਾ ਤਾ ਸਾਰੀ ਪੇਮੈਂਟ ਤੇ ਫਿਰ ਬੁੱਧਵਾਰ।
ਪਿੰਡ ਸੈਵਨ ਵਾਲਾ।
ਆ ਦੇਖੋ।
ਤੇ ਵਧੀਆ ਲਾਈਟਾਂ ਜਗਦੀਆਂ, ਸਾਨੂੰ ਹਨੇਰਾ ਹੀ ਹੋ ਗਿਆ ਆਉਂਦੇ ਆਉਂਦੇ।
ਇਹ ਪਤਾ ਕਿਹਦਾ ਘਰ ਆ? ਇਹ ਪਤਾ ਕਿਹਦਾ ਘਰ ਆ?
ਹਾਂ,
ਇਹ ਰਾਜੇ ਮੈਡਮ ਦੇ ਘਰ ਆ।
ਇਹ ਤਾਂ ਮੈਡਮ ਦਾ ਘਰ ਆ।
ਹਾਂ, ਰਾਜੇ ਮੈਡਮ ਦਾ ਘਰ। ਨਹੀਂ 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 ਨਹੀਂ,
ਰਾਜ ਕਾ ਮੈਂ ਰਾਜ ਕਾ।
ਰਾਜ ਘਾਟ ਤੇ ਰਾਜ ਕਾ। ਆ ਗਏ ਜੀ ਅਸੀਂ ਹੁਣ ਪਿੰਡ ਆਪਣੇ ਘਰ ਪੌਲ ਕੋਲ ਆ ਗਏ ਹਾਂ, ਆਪਣੇ ਘਰ ਸਾਡਾ ਜਮਾਂ ਹੀ ਨੇੜੇ ਦੇ ਦੇ।
ਪਿੰਡ ਆ ਗਏ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਘਰ ਤੱਕ ਜਾਂਦੇ ਹੋਏ। ਆ ਫਸਲ, ਮੈਨੂੰ ਆ ਫਸਲਾਂ ਨਾ ਬਾਹਲੀਆਂ ਹੀ ਸੋਹਣੀਆਂ ਲੱਗਦੀਆਂ, ਜਿ- ਜਿਵੇਂ ਆਹ ਫਸਲਾਂ ਫਸਲਾਂ ਦਾ ਮੈਨੂੰ ਸਾਹ ਵੀ ਆਉਂਦਾ ਵਾ ਤੇ ਚਮਕਦੀਆਂ ਜਿਹੀਆਂ ਸੋਹਣੀਆਂ ਲੱਗਦੀਆਂ, ਜਿਵੇਂ ਸੋਨਾ ਦਾ ਹੁੰਦਾ ਵਾ।
ਆ ਗਿਆ ਜੀ ਪੁਲ।
ਸੋਨਾ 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 ਨਹੀਂ ਕਿ ਸੋਨਾ ਲੱਗਿਆ ਜਿਵੇਂ ਹੁੰਦਾ। ਆ ਦੇਖੋ, ਚਮਕਦੀ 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 ਨੇਰੇ ਵਿੱਚ ਸੋਹਣਾ ਲੱਗਦਾ ਜਿਵੇਂ ਚਮਕਦੀ ਆ। ਦੇਖੋ ਜੀ, ਆਪਣੀ ਨਾ ਕੋਠੀ ਜੋ ਬਣ ਗਈ, ਬਹੁਤ ਸੋਹਣੀ ਲੱਗੂਗੀ ਕੋਠੀ ਆਹ। ਓਏ ਚਲਾ ਤਾਂ ਲੈ।
ਅਰੇ ਮੈਂ ਜਾਊਂਗਾ ਥੱਲੇ।
ਚਲੋ ਬਈ ਚੱਲੀਏ। ਆਪਾਂ ਚੱਲੇ ਹੁਣ ਆਪਣੇ ਘਰ ਨੂੰ, ਬਾਏ ਬਾਏ। ਘਰ ਜਾ ਕੇ ਕਰਾਂਗੇ ਵਲੌਗ।
ਸਾਹਮਣੇ ਵਾਲਾ ਘਰ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਵਧੀਆ ਜੀ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਵੀਰਾਂ ਨੂੰ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਸਭ ਨੂੰ ਕਮਾਈਆਂ 'ਚ ਵਾਧੇ ਕਰੇ, ਸੁੱਖ ਸ਼ਾਂਤੀ ਬਖਸ਼ੇ। ਤੇ ਆ ਹੁਣ ਦੋ ਦਿਨ ਜਿਹੜੇ ਮੀਂਹ ਪਏ ਆ, ਬਹੁਤ ਜ਼ਿਆਦਾ ਮੀਂਹ ਪੈ ਚੁੱਕੇ ਨੇ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਹੁਣ ਫਸਲ ਪੱਕੀ ਹੈ ਜੀ ਤੇ ਹੁਣ ਰਹਿਮ ਕਰੋ, ਤੰਦਰੁਸਤੀ ਬਖਸ਼ੋ ਜੀ। ਅੱਗੇ ਵੀ ਪੰਜਾਬ ਹੜ੍ਹਾਂ ਦੀ ਭੇਟ ਚੜ੍ਹਿਆ ਹੋਇਆ ਹੈ ਤੇ ਉਹ ਪਹਿਲਾਂ ਵਾਲੇ ਕੰਮ ਨਹੀਂ ਹਜੇ ਸੈੱਟ ਹੋਏ।
ਤੇ ਹੋੜਾ ਬਾਰਿਸ਼ ਪੈਣੇ ਕਰਕੇ ਬਹੁਤ ਹੀ ਜ਼ਿਆਦਾ ਕਿ ਨੁਕਸਾਨ ਹੋ ਚੁੱਕਿਆ। ਸੋ ਪਰਮਾਤਮਾ ਅੱਗੇ ਕਿਰਪਾ ਕਰਨ ਸਭ ਤੇ, ਅਰਦਾਸ ਬੇਨਤੀ ਹੈ ਜੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਇਹ ਜੀ ਆਪਣੀ ਛੇ ਮਹੀਨਿਆਂ ਦੀ ਕਮਾਈ ਹੁੰਦੀ ਹੈ। ਕਿਸਾਨ ਵੀਰ ਦਿਨ ਪਰ ਰਾਤ ਆਪਦੀ ਮਿਹਨਤ ਕਰਦਾ ਹੈ, ਛੱਪਾਂ ਦੀਆਂ ਸਿਰੀਆਂ ਮਿੱਧਦਾ। ਸੱਚੇ ਪਾਤਸ਼ਾਹ ਤੁਸੀਂ ਜ਼ਰੂਰ ਕਿਰਪਾ ਕਰੋ, ਇਹੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਇਸ ਨੂੰ ਅਰਦਾਸ ਬੇਨਤੀ ਨੂੰ ਕਬੂਲ ਕਰਨਾ ਜੀ। ਪਰਮਾਤਮਾ ਅੱਗੇ ਇਹ ਅਰਦਾਸ ਹੈ। ਮੀਂਹ ਪੈ ਵੀ ਬਹੁਤ ਗਿਆ, ਕਈ ਥਾਈਂ ਝਖੇੜਾ ਬਹੁਤ ਆਇਆ ਤੇ ਝਖੇੜੇ ਦੇ ਨਾਲ ਝੋਨੇ ਬਹੁਤ ਜ਼ਿਆਦਾ ਖਰਾਬ ਹੋ ਗਏ ਤੇ ਮਨ ਬਹੁਤ ਦੁਖੀ ਹੋਇਆ।
ਪਹਿਲਾਂ ਤਾਂ ਹੜ੍ਹਾਂ ਦਾ ਕਰਕੇ ਹੋਏ ਨੁਕਸਾਨ, ਹੁਣ ਚਲੋ ਮੀਂਹ ਪਰਸੋਂ ਚੌਥੇ ਤੋਂ ਫੇਰ ਪੈ ਰਹੇ ਆ ਲਗਾਤਾਰ ਮੀਂਹ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਾ। ਜਿਵੇਂ ਸਾਲ ਭਰ ਦੀ ਮਿਹਨਤ ਸਾਰੀ ਖਰਾਬ ਹੋ ਜਾਂਦੀ ਆ, ਮਿਹਨਤ ਕੀਤੀ ਹੋਈ।
ਤੇ ਆਪਾਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਰੱਖੇ। ਦੂਸਰੀ ਇਹ ਗੱਲ ਹੈ ਜੀ, ਜਿਵੇਂ ਹੁਣ ਆਪਾਂ ਜਿਹੜਾ ਨੇ ਵਿਚਾਰਿਆਂ ਦੇ ਘਰ ਬਾਰ ਰੁੜ ਗਏ ਨਾ ਤੇ ਜ਼ਮੀਨਾਂ ਖਰਾਬ ਹੋ ਗਈਆਂ, ਤੇ ਉਹ ਵੇਖੋ ਹੁਣ ਵਿਚਾਰਿਆਂ ਨੇ ਕਿੰਨੀ ਆਪ ਆਪਦੀ ਹੱਡ ਮਿਹਨਤ ਨਾਲ ਕਮਾਈ ਨਾਲ ਕਰਕੇ ਕਿੰਨਾ ਕੁਛ ਬਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅਸੀਂ ਬਣਾਉਣ ਲੱਗੇ ਚਾਹ, ਮੈਂ ਇਕੱਲਾ।
ਅੱਜ ਮਨਵੀਰ ਨੇ ਚਾਹ ਧਰਨੀ ਹੈ, ਮਨਵੀਰ ਕਹਿੰਦਾ ਮੈਂ ਬਣਾਉਣਾ ਚਾਹ। ਵੇਖੋ ਜੀ ਮੌਸਮ ਫੇਰ ਉਵੇਂ ਹੀ ਆ ਹਜੇ ਮੀਂਹ ਵਾਲਾ, ਦੋ ਤਿੰਨ ਦਿਨ ਤੋਂ ਪੈ ਰਿਹਾ ਸੀ ਮੀਂਹ।
ਹਾਂ ਹਾਂਜੀ ਅਸੀਂ ਚੱਲੇ ਚਾਹ ਬਣਾਉਣ, ਚਲੋ।
ਮਨਵੀਰ ਹੂਟੇ ਦਿੰਦਾ। ਚਲੋ ਜੀ।
ਹਾਂ ਮੰਮੀ, ਮੰਮੀ, ਆ ਜਾ, ਮੰਮੀ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਕੱਚੀ ਕੱਚੀ ਬਾਹਰ ਕੱਢ ਕੇ ਚੱਲੋ।
ਮੱਚ ਗਈ।
ਡੈਡੀ।
ਸਤਿ ਸ਼੍ਰੀ ਅਕਾਲ ਜੀ।
ਗਾਂ ਆ ਗਈ ਸੀ, ਭੱਜੇ ਅੰਦਰ। ਅਸੀਂ ਜਲਦੀ ਜਲਦੀ ਮਸਾਂ ਆਏ ਅੰਦਰ।
ਹਾਏ।
ਓਏ ਮਣੀ ਗਿਆ ਕਿੱਧਰ ਭਜਾਤੀ? ਆਪਾਂ ਉੱਥੇ ਲਾਇਆ ਸੀ ਸਮਾਨ।
ਸਮਾਨ ਦੇ ਵਿੱਚ ਹੀ ਵੜ ਗਈ ਹੁੰਦਾ। ਫੇਰ ਕਿਹੜਾ ਹੁਣ ਜਾਣਾ ਨਹੀਂ ਸੀ ਜਦੋਂ ਤੁਹਾਨੂੰ।
ਕੀ?
ਚਕਾਤਾ ਚਕਾਤਾ ਕਾਨੂੰਨ ਹੈ।
ਕਾਹਦਾ ਕਾਨੂੰਨ ਆ? ਬੋਲੋ।
ਮੈਂ ਜੇ ਇੱਕ ਸਖਤ ਆਰਡਰ ਹੈ ਕਿ ਤੈਨੂੰ, ਜਦੋਂ ਮੈਂ ਨਾ ਘਰੇ ਆਵਾਂ, ਬ- ਬੱਚੇ ਬਾਹਰ ਖੋਲਣ ਜਾਣ, ਤੂੰ ਨਹੀਂ, ਬੱਚਿਆਂ ਨੇ ਨਹੀਂ ਜਾਣਾ, ਤੂੰ ਜਾਣਾ, ਤੂੰ ਜਾਣਾ, ਬੱਚਿਆਂ ਨੇ ਨਹੀਂ ਜਾਣਾ।
ਹਾਂ, ਜੇ ਜੇ ਬੱਚੇ ਨਾ ਜਾਣ ਫਿਰ ਇਹ ਕਿਵੇਂ ਜਾਣ?
ਇਹ ਬੱਚੇ।
ਸਤਿ ਸ਼੍ਰੀ ਅਕਾਲ ਸਭ ਤੁਸੀਂ ਚੰਗਾ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਸੀਂ।